ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ 2 ਜਨਵਰੀ 2025 ਤੇ ਸਰਦੀ ਦਾ ਮੌਸਮ ਹੈ, ਪਰ ਆਪਣੇ ਜਿਹੜੇ ਬਜ਼ੁਰਗ ਸਨ, ਪੁਰਾਣੇ ਲੋਕ, ਉਹ ਸਰੀਰਕ ਮਿਹਨਤ ਬਹੁਤ ਕਰਦੇ ਸਨ। ਕਿਉਂਕਿ ਹੁਣ ਆਪਣੇ ਲੋਕ ਨੇ ਜਿਹੜੇ ਸਰੀਰਕ ਮਿਹਨਤ ਬਹੁਤ ਘੱਟ ਕਰਨ ਲੱਗ ਗਏ, ਕਿਉਂਕਿ ਉਸ ਤਰ੍ਹਾਂ ਦਾ ਮਾਹੌਲ ਬਣ ਗਿਆ ਵੀ ਜਿਹੜਾ ਜਿੰਨੀ ਜ਼ਿਆਦਾ ਐਸ਼ ਕਰਦਾ ਉਹਨੂੰ ਓਨੇ ਜ਼ਿਆਦਾ ਵਧੀਆ ਮੰਨਿਆ ਜਾਂਦਾ ਵੀ ਬੰਦਾ ਫਲਾਣਾ ਐਸ਼ ਕਰਦਾ, ਉਹ ਤਾਂ ਜੀ ਮੌਜਾਂ ਕਰਦਾ। ਪਰ ਅਸਲ ਦੇ ਵਿੱਚ ਜਿਹੜਾ ਸਾਡਾ ਸਰੀਰ ਹੈ, ਜਿੰਨਾ ਸਾਡਾ ਦਿਮਾਗ ਫੁਰਤੀਲਾ, ਓਨਾ ਹੀ ਸਾਡਾ ਸਰੀਰ ਫੁਰਤੀਲਾ ਹੋਣਾ ਚਾਹੀਦਾ ਅਤੇ ਓਨਾ ਹੀ ਲਚਕੀਲਾ ਵੀ ਹੋਣਾ ਚਾਹੀਦਾ। ਮਤਲਬ ਤੁਹਾਡਾ ਸਰੀਰ ਇੰਨਾ ਜ਼ਿਆਦਾ ਵਧੀਆ ਹੋ ਜਾਣਾ ਚਾਹੀਦਾ ਵੀ ਤੁਹਾਡੇ 'ਤੇ ਮੌਸਮ ਦਾ ਅਸਰ ਵੀ ਘੱਟ ਜਾਵੇ, ਕਿਉਂਕਿ ਜਿੰਨਾ ਅੰਦਰੋਂ ਸਰੀਰ ਮਜ਼ਬੂਤ ਹੋਊਗਾ ਉਹ ਗਰਮੀ ਸਰਦੀ ਵੱਧ ਝੱਲੂਗਾ, ਤਾਂ ਉਹਦੀ ਵਾਤਾਵਰਨ ਵਿੱਚ ਫੈਲ ਰਹੇ ਤਰ੍ਹਾਂ ਤਰ੍ਹਾਂ ਦੇ ਵਾਇਰਸ, ਗਰਮੀ ਸਰਦੀ ਧੂੜ, ਉਹਨਾਂ ਨਾਲ ਲੜਨ ਦੀ ਵੀ ਤਾਕਤ ਵੱਧ ਜਾਂਦੀ ਆ। ਜਿਹੜੇ ਸਾਡੇ ਪੁਰਾਣੇ ਲੋਕ ਸਨ ਉਹ ਹੱਥੀਂ ਕੰਮ ਕਰਦੇ ਸਨ, ਤੁਰ ਕੇ ਜਾਂਦੇ ਸਨ, ਫਿਰ ਵੀ ਉਹ ਜ਼ੋਰ ਕਰਦੇ ਸਨ, ਮੂੰਗਲੀਆਂ ਫੇਰਨੀਆਂ, ਮੁਦਕਰ ਚੱਕਣੇ, ਉਸ ਤਰ੍ਹਾਂ ਦੀਆਂ ਉਹਨਾਂ ਦੀਆਂ ਕਸਰਤਾਂ, ਭਾਈਚਾਰਾ। ਪਰ ਅੱਜ ਜਿਹੜੇ ਖਾਸ ਨੌਜਵਾਨ ਨੇ ਜਾਂ ਉਸ ਤਰ੍ਹਾਂ ਮਤਲਬ ਉਹਨਾਂ ਜ਼ਿਆਦਾ ਨਹੀਂ ਕਹਿ ਸਕਦੇ ਵੀ ਹੁਣ ਹਰੇਕ ਦੇ ਖੇਤ ਵਿੱਚ ਖਾੜਾ ਬਣਿਆ ਹੋਇਆ ਜਾਂ ਪਿੰਡ ਵਿੱਚ ਮੁੰਡੇ ਇਕੱਠੇ ਹੋ ਕੇ ਕੰਮ ਕਰਦੇ ਨੇ, ਜਾਣੀ ਗਿਣਤੀ ਮਿਹਨਤ ਕਰਨ ਵਾਲਿਆਂ ਦੀ ਬਹੁਤ ਘੱਟ ਚੁੱਕੀ ਆ, ਕਸਰਤ ਕਰਨ ਵਾਲਿਆਂ ਦੀ। ਸੋ ਆਪਾਂ ਨੂੰ ਉਹ ਚੀਜ਼ਾਂ ਅਪਣਾਉਣੀਆਂ ਪੈਣਗੀਆਂ ਜੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ। ਪੁਰਾਣੇ ਸਮਿਆਂ ਦੀ ਸਿਹਤ, ਖੁਰਾਕ ਉਹਨਾਂ ਲੋਕਾਂ ਦੀ ਜ਼ਿਆਦਾ ਵਧੀਆ ਸੀ, ਪਰ ਉਹ ਕਸਰਤ ਵੀ ਕਰਦੇ ਸਨ। ਜਦੋਂ ਮੰਨ ਲਓ ਇੱਕ ਏਕੜ ਆਪਾਂ ਖੇਤ ਵਾਹੁਣਾ ਤਾਂ ਉਹ ਕਿੰਨਾ ਸਫ਼ਰ ਕਰ ਦਿੰਦੇ ਸਨ ਘੁੰਮਦੇ ਘੁੰਮਦੇ। ਹੋਰ ਬਹੁਤ ਸਾਰੀਆਂ ਕਸਰਤਾਂ ਸਨ ਜਿਹੜੀਆਂ ਉਹਨਾਂ ਦੇ ਨੋਰਮਲ ਆਮ ਜ਼ਿੰਦਗੀ 'ਚ ਸ਼ਾਮਲ ਸਨ, ਰਿਸ਼ਤੇਦਾਰੀਆਂ ਜਾਣਾ ਜਾਂ ਕਿਤੇ ਜਾਣਾ ਤਾਂ ਤੁਰਨਾ। ਹੁਣ ਇਨਸਾਨ ਕੋਲ ਮਸ਼ੀਨਰੀ ਤਾਂ ਅੰਤਾਂ ਦੀ ਵੱਧ ਚੁੱਕੀ ਆ, ਪਰ ਫਿਰ ਵੀ ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ। ਜਦੋਂ ਕਿ ਲੋਕ ਤੁਰ ਕੇ ਜਾਂਦੇ ਸਨ ਰਿਸ਼ਤੇਦਾਰੀਆਂ, 2 ਦਿਨ 3 ਦਿਨ ਰਹਿਣਾ, ਪੂਰਾ ਭਾਈਚਾਰਾ, ਗੱਲਾਂ ਬਾਤਾਂ ਕਰਨੀਆਂ, ਫੇਰ ਹੀ ਉਹ ਆਪਣਾ ਮਿਲ ਜੁਲ ਕੇ ਆਉਂਦੇ ਸਨ। ਪਰ ਹੁਣ ਅਸੀਂ ਫੋਨ ਕਰਕੇ ਜਾਂਦੇ ਹਾਂ, ਘੰਟਿਆਂ ਮਿੰਟਾਂ 'ਚ ਆ ਜਾਂਦੇ ਹਾਂ, ਫਿਰ ਵੀ ਅਸੀਂ ਕਹਿੰਦੇ ਸਾਡੇ ਕੋਲ ਟਾਈਮ ਘੱਟ ਆ ਜਾਂ ਅਗਲੇ ਕੋਲ ਟਾਈਮ ਘੱਟ ਆ, ਕਿਉਂਕਿ ਅਸੀਂ ਦਿਮਾਗੀ ਰੂਪ ਦੇ ਵਿੱਚ ਇਸ ਤਰ੍ਹਾਂ ਵੀ ਬਹੁਤ ਜ਼ਿਆਦਾ ਤੇਜ਼ੀ 'ਚ ਹਾਂ। ਹੁਣ ਜਿਹੜਾ ਸਾਡਾ ਸਰੀਰ ਹੈ ਉਹ ਇੰਨਾ ਆਰਾਮ ਪਰਸਤ ਹੋ ਗਿਆ ਵੀ ਉਹ ਕਹਿੰਦਾ ਵੀ ਆਰਾਮ 'ਚ ਹੀ ਰਹੋ, ਹਰੇਕ ਜਗ੍ਹਾ ਆਰਾਮ ਭਾਲਦੇ ਹਾਂ। ਪਰ ਸਾਨੂੰ ਜਿਹੜੇ ਸਾਡੇ ਬਜ਼ੁਰਗ ਸਨ, ਉਹਨਾਂ ਦੀ ਉਮਰ 100 ਤੋਂ 120 ਸਾਲ ਨੋਰਮਲ ਆਮ ਹੁੰਦੀ ਸੀਗੀ। ਸਾਡਾ ਵੀ DNA ਆਪਣੇ ਬਜ਼ੁਰਗਾਂ ਵਾਲਾ ਹੀ ਆ, ਉਹਨਾਂ ਦਾ ਹੀ ਆ। ਪਰ ਹੁਣ ਅਸੀਂ 60 ਕੁ ਸਾਲ ਦੇ ਵਿੱਚ ਬਿਮਾਰੀਆਂ ਨਾਲ ਘਿਰ ਚੁੱਕੇ ਹੁੰਦੇ ਹਾਂ, ਤਾਂ ਬਹੁਤ ਸਾਰੇ ਨੇ ਐਸੇ ਜਿਹੜੇ 60 ਸਾਲ ਦੀ ਉਮਰ ਤੱਕ ਇਹ ਦੁਨੀਆ ਛੱਡ ਕੇ ਜਾ ਚੁੱਕੇ ਹੁੰਦੇ ਨੇ। ਪਰ ਆਪਾਂ ਆਪਣੇ ਸਰੀਰ ਨੂੰ ਵਧੀਆ ਬਣਾਉਣ ਲਈ ਜੇ ਕੁਦਰਤੀ ਖੇਤੀ ਕਰ ਰਹੇ ਹਾਂ, ਸਿਹਤਮੰਦ ਭੋਜਨ ਪੈਦਾ ਕਰ ਰਹੇ ਹਾਂ, ਖਾ ਰਹੇ ਹਾਂ, ਆਪਣੇ ਭਾਈਚਾਰੇ 'ਚ ਵੰਡ ਰਹੇ ਹਾਂ, ਤਾਂ ਆਪਾਂ ਸਰੀਰਕ ਕਸਰਤ ਨਹੀਂ ਕਰਦੇ, ਉਹਨੂੰ ਲਚਕੀਲਾ ਨਹੀਂ ਬਣਾਉਂਦੇ, ਤਾਂ ਵੀ ਅਸੀਂ ਤੰਦਰੁਸਤ ਲੋਕਾਂ ਦੀ ਲਿਸਟ 'ਚ ਨਹੀਂ ਆ ਸਕਦੇ। ਸੋ ਜਿੰਨੇ ਵੀ ਕੁਦਰਤੀ ਖੇਤੀ ਕਿਸਾਨ ਨੇ, ਭੈਣਾਂ ਨੇ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਥੋੜ੍ਹੀ ਬਹੁਤੀ ਕਸਰਤ ਜ਼ਰੂਰ ਕਰੋ, ਕਿਉਂਕਿ ਠੰਡ ਦੇ ਦਿਨਾਂ ਦੇ ਵਿੱਚ ਆਪਣੇ ਜਿਹੜੇ ਹੱਡ ਨੇ, ਜੋੜ ਨੇ, ਖੂਨ ਦਾ ਜਿਹੜਾ ਸਿਸਟਮ ਉਹਦਾ ਫਰਕ ਪੈ ਜਾਂਦਾ ਗਰਮੀ ਨਾਲੋਂ, ਅਤੇ ਸਰੀਰ ਜਕੜਨ ਵਾਂਗ ਹੋ ਜਾਂਦਾ। ਅਤੇ ਉਹਨੂੰ ਮਜ਼ਬੂਤ ਅਤੇ ਲਚਕੀਲਾ ਰੱਖਣ ਲਈ ਆਪਾਂ ਨੂੰ ਜਿਵੇਂ ਬਾਹਰਲੇ ਵਿਦੇਸ਼ੀ ਲੋਕ ਨੇ, ਅੰਗਰੇਜ਼ ਲੋਕ ਨੇ, ਉਹਨਾਂ ਵਿੱਚ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਪੈਰਾਂ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਰੋਜ਼ ਐਕਸਰਸਾਈਜ਼ ਕਰਾਉਂਦੇ ਨੇ। ਹਲਕੀਆਂ ਐਕਸਰਸਾਈਜ਼ਾਂ ਵੀ ਕੀਤੀਆਂ ਜਾ ਸਕਦੀਆਂ ਨੇ, ਪਰ ਜਿੰਨਾ ਆਪਾਂ ਸਰੀਰ ਨੂੰ ਮਜ਼ਬੂਤ ਬਣਾਉਣਾ ਤਾਂ ਉਹਦੇ ਲਈ ਕਸਰਤ ਜ਼ਰੂਰੀ ਆ, ਐਕਸਰਸਾਈਜ਼ ਜ਼ਰੂਰੀ ਆ। ਸੋ ਹਲਕੀਆਂ ਫੁਲਕੀਆਂ ਆਪਾਂ ਜੇ ਕਸਰਤਾਂ ਕਰਦੇ ਹਾਂ ਤਾਂ ਸਰੀਰ ਆਪਣਾ ਹੋਰ ਵਧੀਆ ਬਣ ਜਾਂਦਾ, ਹੋਰ ਮਜ਼ਬੂਤ ਹੁੰਦਾ ਅਤੇ ਆਪਾਂ ਵਧੀਆ ਜ਼ਿੰਦਗੀ ਜਿਉ ਸਕਦੇ ਹਾਂ। ਜਿਹੜਾ ਇਨਸਾਨ ਬਿਮਾਰ ਨਹੀਂ ਹੁੰਦਾ, ਉਹ ਮੇਰੇ ਹਿਸਾਬ ਨਾਲ ਤੰਦਰੁਸਤ ਆ, ਸਭ ਕੁਝ ਖਾ ਪੀ ਸਕਦਾ, ਉਹੀ ਦੁਨੀਆ ਦਾ ਅਮੀਰ ਆਦਮੀ ਆ। ਸੋ ਆਪਾਂ ਕੁਦਰਤੀ ਖੇਤੀ 'ਚ ਆਪਣੇ ਵਾਤਾਵਰਨ ਨੂੰ ਬਚਾ ਕੇ, ਰੁੱਖ ਲਾ ਕੇ, ਜੀਵ ਜੰਤ ਨੂੰ ਬਚਾ ਕੇ, ਸਰਬੱਤ ਦਾ ਭਲਾ ਕਰਕੇ ਅਤੇ ਆਪਣੇ ਆਪ ਨੂੰ ਮਜ਼ਬੂਤ ਅਤੇ ਲਚਕੀਲਾ ਕਿਵੇਂ ਬਣਾਉਣਾ, ਉਹ ਆਪਾਂ ਹਲਕੀਆਂ ਫੁਲਕੀਆਂ ਜਿਵੇਂ ਐਕਸਰਸਾਈਜ਼ਾਂ ਨੇ, ਹਰੇਕ ਅੰਗ ਦੀ ਆਪਾਂ ਥੋੜ੍ਹੇ ਜਿਹੇ ਸਮੇਂ 'ਚ ਕਰਕੇ ਦੇਖਦੇ ਹਾਂ ਵੀ ਕਿਵੇਂ ਕਰਨੀਆਂ ਨੇ, ਉਹਦੇ ਬਾਰੇ ਆਪਾਂ ਗੱਲਬਾਤ ਵੀ ਕਰਾਂਗੇ। ਕਿਸਾਨ ਦੋਸਤੋ, ਆਪਾਂ ਨੇ ਜਦੋਂ ਕੋਈ ਵੀ ਕਸਰਤ ਕਰਨੀ ਆ ਤਾਂ ਆਪਾਂ ਆਪਣੇ ਸਰੀਰ ਨੂੰ ਵੱਧ ਆਕਸੀਜਨ ਦੇਣ ਲਈ ਲੰਬੇ ਸਾਹ ਜ਼ਰੂਰ ਲੈਣੇ ਆ। ਜਿਵੇਂ ਜਿਵੇਂ ਆਪਾਂ ਥੱਕਦੇ ਹਾਂ ਜਾਂ ਥਕੇਵਾਂ ਹੁੰਦਾ ਤਾਂ ਲੰਬੇ ਸਾਹ ਲੈਣ ਨਾਲ ਤਾਂ ਕਿ ਸਾਡੇ ਸਰੀਰ ਦੇ ਵਿੱਚ ਆਕਸੀਜਨ ਦੀ ਮਾਤਰਾ ਵੱਧ ਜਾਵੇ। ਜਿਹੜਾ ਆਪਣਾ ਕੁਦਰਤੀ ਖੇਤੀ ਦਾ ਮਾਹੌਲ, ਆਪਣੇ ਖੇਤ ਨੇ, ਇਹਨਾਂ ਵਿੱਚ ਤਾਂ ਵੈਸੇ ਹੀ ਸਾਰਾ ਦਿਨ ਆਕਸੀਜਨ ਵਧੀ ਰਹਿੰਦੀ, ਆਪਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ। ਸੋ ਜਿਹੜੀ ਵੀ ਕਸਰਤ ਕਰਨੀ ਉਹੀ ਜਗ੍ਹਾ ਕਰੋ ਵੀ ਜਿੱਥੇ ਸਾਨੂੰ ਵਧੀਆ ਆਕਸੀਜਨ ਮਿਲ ਜਾਵੇ ਅਤੇ ਅਸੀਂ ਠੰਡ ਦਾ ਸ਼ਿਕਾਰ ਵੀ ਨਾ ਹੋਈਏ। ਸੋ ਉਸ ਤਰ੍ਹਾਂ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਘੱਟੋ ਘੱਟ ਦੋ ਲੰਬੇ ਸਾਹ ਲੈਣੇ ਆ। ਇਹ ਸਾਹ ਨੂੰ ਆਪਾਂ ਲੰਬੇ ਲੈ ਕੇ ਹੌਲੀ ਹੌਲੀ ਛੱਡ ਦੇਣਾ, ਦੋ ਤਿੰਨ ਵਾਰੀ ਇਸ ਤਰ੍ਹਾਂ ਕਰਨਾ। ਹੁਣ ਆਪਾਂ ਜੇ ਸ਼ੁਰੂਆਤ ਕਰੀਏ, ਆਪਾਂ ਹਰੇਕ ਅੰਗ ਦੀ ਦਿਨ ਭਰ ਵਰਤੋਂ ਕਰਦੇ ਹਾਂ, ਪਰ ਉਹਨਾਂ ਨੂੰ ਕੀ, ਜਿਵੇਂ ਇੱਕ ਮੋਬਾਇਲ ਆ ਉਹਨੂੰ ਚਾਰਜ ਕਰਦੇ ਹਾਂ, ਸੋ ਆਪਾਂ ਆਪਣੇ ਸਰੀਰ ਨੂੰ ਵੀ ਵਧੀਆ ਬਣਾਈਏ ਤਾਂ ਕਿ ਮਜ਼ਬੂਤੀ ਵਧੇ। ਹੁਣ ਆਪਾਂ ਉਦਾਹਰਨ ਦੇ ਲਈ ਮੰਨ ਲਓ ਆਪਣਾ ਪੈਰ ਆ, ਇਹ ਪੈਰ ਦੇ ਉੱਤੇ ਆਪਾਂ ਨੇ ਇਸ ਤਰ੍ਹਾਂ ਕਰਨਾ ਹੈ, ਘੱਟੋ ਘੱਟ 10 ਕੁ ਵਾਰੀ ਆਪਾਂ ਨੇ ਇਹ ਕਰ ਲੈਣਾ।
ਤਾਂ ਕਿ ਆਪਣੀਆਂ ਉਂਗਲੀਆਂ ਸਾਰੀਆਂ ਅੱਗੇ ਪਿੱਛੇ ਹੋਣ। ਉਸ ਤੋਂ ਬਾਅਦ ਪੈਰ ਦੀਆਂ, ਉਸੇ ਪੈਰ ਨੂੰ ਮਤਲਬ ਆਪਾਂ ਨੇ ਉੱਪਰ ਥੱਲੇ 10 ਕੁ ਵਾਰੀ ਉਹ ਕਰ ਲੈਣਾ। ਫਿਰ 10 ਵਾਰੀ ਆਪਾਂ ਨੇ ਇਹਦਾ ਗੋਲ ਚੱਕਰ ਇੱਧਰ ਨੂੰ ਘੁਮਾ ਦੇਣਾ ਤੇ 10 ਕੁ ਵਾਰੀ ਉਹ ਇੱਧਰ ਨੂੰ ਘੁਮਾਉਣਾ। ਮੈਂ ਵੈਸੇ ਘੱਟ ਵੱਧ ਘੁਮਾ ਰਿਹਾ, ਇਹ ਸਿਰਫ ਦੱਸਣ ਲਈ ਆ। ਹੁਣ ਜਦੋਂ ਇਹ ਮਤਲਬ ਪੈਰ ਦੀ ਐਕਸਰਸਾਈਜ਼ ਹੋ ਗਈ, ਇਸੇ ਤਰ੍ਹਾਂ ਆਪਾਂ ਦੂਜੇ ਦੀ ਕਰਨੀ ਆ ਉਂਗਲੀਆਂ ਦੀ, ਤਾਂ ਕਿ ਆਪਣੀਆਂ ਉਂਗਲੀਆਂ ਮਜ਼ਬੂਤ ਹੋਣ। ਆਹ ਲਓ, ਆਹ ਪੈਰ ਦੀ ਵੀ ਉੱਕਣੇ ਕਰਨੀ ਆ। ਫਿਰ ਗੋਲ ਚੱਕਰ ਦੇ ਵਿੱਚ ਆਪਾਂ ਨੇ ਇਹਨੂੰ ਇਸ ਤਰ੍ਹਾਂ ਘੁਮਾਇਆ। ਹੁਣ ਉਸ ਤੋਂ ਬਾਅਦ ਆਪਾਂ ਆਪਣੇ ਗੋਡਿਆਂ ਤੇ ਆ ਜਾਂਦੇ ਹਾਂ। ਗੋਡਿਆਂ ਨੂੰ ਦੱਬੋ, ਜਿਵੇਂ ਆਪਾਂ ਦੂਜਿਆਂ ਦੇ ਗੋਡੇ ਘੁੱਟਦੇ ਹਾਂ, ਉਸ ਤਰ੍ਹਾਂ ਆਪਣੇ ਗੋਡੇ ਵੀ ਘੁੱਟਦੇ, ਸੇਵਾ ਕਰ ਲਈ ਇਹਨਾਂ ਦੀ। ਹੁਣ ਆਪਾਂ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਹਾਂ। ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਉਹ ਆਪਣਾ ਡਾਕਟਰ ਦੀ ਸਲਾਹ ਨਾਲ ਹੀ ਕਰਨ, ਪਰ ਜਿਹੜੇ ਤੰਦਰੁਸਤ ਕਿਸਾਨ ਨੇ, ਸਹੀ ਨੇ, ਉਹ ਆਪਣੇ ਗੋਡਿਆਂ ਦੀ ਕਸਰਤ ਇਸ ਤਰ੍ਹਾਂ ਕਰਾ ਸਕਦੇ ਨੇ। ਤੇ ਮੈਂ ਤਾਂ ਉਹਨਾਂ ਨੂੰ ਇਸ ਤਰ੍ਹਾਂ ਵੀ ਘੁਮਾ ਲੈਂਦਾ, 10 ਕੁ ਚੱਕਰ ਇਸ ਤਰ੍ਹਾਂ ਲਾ ਲੈਂਦਾ, ਪਰ ਜਿਨ੍ਹਾਂ ਦੀ ਕੋਈ ਸਮੱਸਿਆ ਉਹ ਨਾ ਕਰਨ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਗੋਡਿਆਂ ਦੀ ਅਗਲੀ ਐਕਸਰਸਾਈਜ਼ ਆ ਜਿਹੜੀ, ਉਹ ਆਪਾਂ ਤੇ 10 ਕੁ ਵਾਰੀ ਉਹ ਆਪਾਂ ਇਹਨੂੰ ਕਰ ਲਿਆ, ਮਤਲਬ ਬੈਠਕਾਂ ਵਾਂਗੂ। ਹੁਣ ਜਾਣੀ ਆਪਣੇ ਗੋਡਿਆਂ ਦੀ ਕਸਰਤ ਹੋ ਗਈ। ਹੁਣ ਉਸ ਤੋਂ ਬਾਅਦ ਆਪਾਂ ਜੇ ਆਪਣੇ ਲੱਕ ਦੀ, ਇਹਨਾਂ ਬਾਕੀ ਅੰਗਾਂ ਦੀ ਕਸਰਤ ਕਰਾਈਏ ਤਾਂ ਉਹਦੇ ਲਈ ਆਪਾਂ ਇਸ ਤਰ੍ਹਾਂ ਜਾਵਾਂਗੇ, ਮਤਲਬ ਲੱਕ ਤੋਂ ਥੱਲੇ ਵਾਲਾ ਜਿਹੜਾ ਆਪਣਾ ਹਿੱਸਾ ਉਹ ਚੰਗੀ ਤਰ੍ਹਾਂ ਖੁੱਲ੍ਹ ਜਾਵੇ। ਫਿਰ ਇਸੇ ਤਰ੍ਹਾਂ ਆਪਾਂ ਇੱਧਰ ਨੂੰ ਆ ਜਾਵਾਂਗੇ। ਹੁਣ ਇਹ ਆਪਣੀ ਕਸਰਤ ਹੋ ਗਈ। ਤੇ ਹੁਣ ਆਪਾਂ ਇਸ ਤੋਂ ਬਾਅਦ ਆਹ ਕਸਰਤ ਕਰਾਂਗੇ, ਆਪਾਂ ਇੱਧਰ ਨੂੰ ਮਚੋਵਾਂਗੇ। ਤੇ ਇਸ ਤਰ੍ਹਾਂ ਮਚੋ ਕੇ ਹੁਣ ਆਪਾਂ ਆਪਣੇ ਇਸ ਤਰ੍ਹਾਂ ਝੁਕਾਂਗੇ। ਤੇ ਆਪਣੀਆਂ ਲੱਤਾਂ ਇੱਧਰ ਨੂੰ ਜ਼ਿਆਦਾ ਖੁੱਲ੍ਹ ਸਕਦੀਆਂ ਨੇ, ਜਿੰਨੀਆਂ ਖੁੱਲ੍ਹਦੀਆਂ ਨੇ ਉਨੀਆਂ ਹੀ ਖੁੱਲ੍ਹਣੀਆਂ ਨੇ। ਮੈਂ ਤਾਂ ਹੁਣ ਆਹ ਦੇਖੋ ਮੈਟ ਤੋਂ ਬਾਹਰ ਕੱਢ ਦਿੰਦਾ ਇਸ ਤਰ੍ਹਾਂ। ਜਿੰਨੀ ਲਚਕ ਬਣ ਸਕਦੀ ਹੈ ਸਰੀਰ ਦੀ, ਉਨੀ ਵਧਾਉਣੀ ਚਾਹੀਦੀ ਹੈ। ਸੋ ਇਸ ਤੋਂ ਬਾਅਦ ਆਪਾਂ ਹੁਣ ਆਹ ਲੱਕ ਨੂੰ ਘੁਮਾਵਾਂਗੇ ਤਾਂ ਕਿ ਇਹ ਵੀ ਲਚਕੀਲਾ ਹੋਵੇ, ਕਿਉਂਕਿ ਆਪਾਂ ਬੈਠ ਕੇ ਕੰਮ ਕਰਨੇ ਆ। ਦੇਖੋ, ਤੇ 10 ਕੁ ਗੇੜੇ ਦੂਏ ਪਾਸੇ ਨੂੰ ਕੱਢ ਦੇਣੇ ਆ, 10 ਗੇੜੇ ਇੱਧਰ ਨੂੰ ਕੱਢ ਦੇਣੇ ਆ। ਮੈਂ ਘੱਟ ਕੱਢ ਰਿਹਾ ਕਿਉਂ ਮੈਂ ਤਾਂ ਦੱਸਣ ਲਈ ਫਿਰ ਟਾਈਮ ਨੂੰ ਬਹੁਤਾ ਜ਼ਿਆਦਾ ਖਰਾਬ ਹੈ। ਹੁਣ ਇਸ ਤੋਂ ਬਾਅਦ ਆਪਾਂ ਆਹ ਗੇੜੇ ਜਿਹੇ ਕੱਢਣ ਤੋਂ ਬਾਅਦ ਆਹ ਦੇਖੋ, ਇਸ ਤਰ੍ਹਾਂ ਕਰਾਂਗੇ। ਫਿਰ ਆਪਣੇ ਆਹ ਚੀਜ਼ ਨੂੰ ਮਜ਼ਬੂਤ ਕਰਨ ਲਈ ਦਿਲ ਨੂੰ ਜਾਂ ਉਸ ਤਰ੍ਹਾਂ ਦਾ ਸਿਸਟਮ ਹੈ ਜਿਹੜਾ, ਆਹ ਅੰਗੂਠਿਆਂ ਨੂੰ ਵਿੱਚ ਦੱਬ ਕੇ ਨਾ ਇਸ ਤਰ੍ਹਾਂ ਮੁੱਠੀ ਮੀਚ ਲੈਣੀ ਆ, ਫਿਰ ਉਹਦੀ ਆਵਾਜ਼ ਕਰਨੀ ਆ। ਇਹ ਵੀ ਆਪਾਂ 10 ਕੁ ਵਾਰੀ ਕਰ ਸਕਦੇ ਹਾਂ, ਆਪਣੀ ਟਾਈਮ ਵੱਧ ਘੱਟ ਵੀ ਕਰ ਸਕਦੇ ਹਾਂ। ਹੁਣ ਦੇਖੋ, ਫਿਰ ਆਪਾਂ ਆਹ ਚੀਜ਼ ਦੀ ਕਸਰਤ ਕਰਨੀ ਆ। 10 ਕੁ ਵਾਰੀ ਆਪਾਂ ਇਹ ਘੁਮਾ ਲਾਂਗੇ, 10 ਕੁ ਵਾਰੀ ਇਸ ਤਰ੍ਹਾਂ ਘੁਮਾ ਲਾਂਗੇ। ਤੇ ਪਿੱਛੇ ਨੂੰ ਘੁਮਾ ਲਓ 10 ਕੁ ਵਾਰੀ। ਮਤਲਬ ਆਪਣੇ ਆਹ ਜਿਹੜੇ ਜੋੜ ਨੇ ਇਹ ਲਚਕੀਲੇ ਹੋਣੇ ਚਾਹੀਦੇ ਨੇ, ਤਾਂ ਹੀ ਆਪਾਂ ਵਧੀਆ ਕੰਮ ਕਰਾਂਗੇ। ਸਰੀਰ ਮਜ਼ਬੂਤ ਬਣਨਾ ਚਾਹੀਦਾ। 10 ਕੁ ਵਾਰੀ ਆਪਾਂ ਇੱਧਰ ਨੂੰ ਘੁਮਾ ਲਓ, 10 ਕੁ ਵਾਰੀ ਉਹ ਇਹਨੂੰ ਪਿੱਛੇ ਨੂੰ ਘੁਮਾ ਲਓ। ਮੈਂ ਕੋਈ ਗਿਣਤੀ ਦੇ ਹਿਸਾਬ ਨਾਲ ਨਹੀਂ ਕਰ ਰਿਹਾ, ਮੈਂ ਤਾਂ ਦੱਸੇ ਰਿਹਾ ਵੀ ਆਪਾਂ 10, ਫੇਰ ਗਿਣਤੀ ਨਾ ਕਰਨ ਜਦ ਆਪਾਂ ਕਸਰਤ ਕਰਨੀ ਆ। ਮੈਂ ਤਾਂ ਆਹ ਜੋੜਾਂ ਦੀ ਵੀ ਕਸਰਤ ਕਰਾ ਦਿੰਦਾ ਐ ਘੁਮਾ ਘੁਮਾ ਕੇ, ਕਿਉਂਕਿ ਆਮ ਚੀਜ਼ ਦੇ ਜਿਹੜੇ ਅੰਗ ਦੀ ਅਸੀਂ ਵਰਤੋਂ ਨਹੀਂ ਕਰਦੇ, ਉਹ ਫਿਰ ਜਾਮ ਜਿਹਾ ਹੋ ਜਾਂਦਾ, ਜਕੜਿਆ ਜਾਂਦਾ। ਆਪਾਂ ਕੰਮ ਭਾਵੇਂ ਬੈਠ ਕੇ ਕਰਨਾ, ਖੜ੍ਹ ਕੇ ਕਰਨਾ ਖੇਤਾਂ ਦਾ, ਪਰ ਆਪਾਂ ਨੂੰ ਜ਼ਿਆਦਾ ਜ਼ਰੂਰੀ ਆ ਕਿਸਾਨਾਂ ਨੂੰ। ਸੋ ਇਸ ਤੋਂ ਬਾਅਦ ਆਹ ਦੇਖੋ, ਐ ਮੁੱਠੀਆਂ ਮੀਚਣੀਆਂ ਨੇ, ਇਹਦੇ ਨਾਲ ਆਪਣਾ ਸਰਕਲ ਤੇਜ਼ ਹੁੰਦਾ। ਦੇਖੋ, ਚਾਹੇ ਇਕੱਠੀਆਂ ਘੁਮਾ ਲਓ, ਚਾਹੇ ਆਪਾਂ ਐਂ ਘੁਮਾ ਲਓ, ਇਹ ਆਪਣੀ ਮਰਜ਼ੀ ਆ। ਆਹ ਦੇਖੋ, ਅਲੱਗ-ਅਲੱਗ ਕਸਰਤਾਂ ਨੇ। ਸੋ ਇਸ ਤੋਂ ਬਾਅਦ ਆਪਾਂ ਜਿਵੇਂ ਆਪਣੇ ਸਰੀਰ ਆ, ਉਹਦੀ ਆਪਾਂ ਅੰਗਾਂ ਨੂੰ ਕਿੱਥੇ ਕੁ ਤੱਕ ਮੋੜ ਸਕਦੇ, ਜਿਵੇਂ ਆਹ ਦੇਖੋ, ਇਹ ਆਪਾਂ ਪਿੱਛੇ ਨੂੰ ਲਿਜਾ ਸਕਦੇ ਹਾਂ। ਹੁਣ ਆਹ ਬੈਕ ਸਾਈਡ ਨੂੰ ਆ ਤੁਸੀਂ ਦੇਖੋ, ਆਮ ਆਪਣੇ ਅੰਗ ਜਦ ਆਪਣੇ ਪੂਰੇ ਲਚਕੀਲੇ ਹੋ ਜਾਣੇ ਆ, ਫਿਰ ਇਸ ਤਰ੍ਹਾਂ ਤੁਸੀਂ ਆਪਣੀਆਂ ਬਾਹਾਂ ਨੂੰ ਲਿਜਾ ਸਕਦੇ ਹੋ। ਆਹ ਲਓ। ਕਿਉਂਕਿ ਕਸਰਤਾਂ ਬਹੁਤ ਜ਼ਿਆਦਾ ਨਹੀਂ, ਪਰ ਆਪਾਂ ਮੇਨ ਮੇਨ ਕਰਨੀ ਸੌਖੀਆਂ ਹੋ ਜਾਣ, ਉਹਦੀ ਗੱਲ ਕਰਾਂਗੇ। ਸੋ ਇਹ ਆਪਣੇ ਹੋ ਗਈਆਂ ਮੋਢਿਆਂ ਤੱਕ। ਕਿੰਨਾ ਕੁ ਟਾਈਮ ਲੱਗਿਆ, ਥੋੜ੍ਹੇ ਜਿਹੇ ਟਾਈਮ 'ਚ ਕਰ ਲਈਆਂ। ਹੁਣ ਆਪਾਂ ਆਪਣੀ ਗਰਦਨ ਦੀ ਕਰਾਂਗੇ। ਜਿਹਨੂੰ ਗਰਦਨ ਦੀ ਕੋਈ ਤਕਲੀਫ ਆ, ਉਹ ਨਾ ਕਰੇ, ਪਰ ਜੇ ਬੰਦਾ ਫਿੱਟ ਫਾਟ ਆ, ਕੋਈ ਤਕਲੀਫ ਨਹੀਂ, ਤਾਂ ਉਹ ਹੌਲੀ ਹੌਲੀ ਕਰੇ, ਕੋਈ ਝਟਕਾ ਨਾ ਮਾਰੇ। ਆਹ ਦੇਖੋ, 10 ਕੁ ਵਾਰੀ ਆਪਣਾ ਇਹ ਕਰ ਲੈਣਾ। ਇਸ ਤੋਂ ਬਾਅਦ ਆ ਵੀ ਆਪਾਂ ਨੇ 10 ਕੁ ਵਾਰੀ ਉਹ ਕਰਨੀ ਆ ਐਕਸਰਸਾਈਜ਼। ਇਹਦੇ ਨਾਲ ਆਪਣੀ ਗਰਦਨ, ਜਿਵੇਂ ਆਪਾਂ ਵਜਨ ਚੱਕਦੇ ਹਾਂ, ਮੈਂ ਕਈ ਵਾਰੀ ਵਜਨ ਵੱਧ ਭਾਰੀ ਭਾਰੀ ਵੀ ਚੱਕ ਲੈਂਦਾ। ਹੁਣ ਵਜਨ ਦਾ ਕਿਹੜਾ ਖੇਤਾਂ 'ਚੋਂ ਪਤਾ ਲੱਗਦਾ ਵੀ ਕਿੰਨਾ ਚੱਕਿਆ। ਤਾਂ ਉਸ ਵਜਨ ਕਈ ਵਾਰੀ ਫਿਰ ਗਰਦਨ ਜੇ ਮਜ਼ਬੂਤ ਹੋਊਗੀ ਤਾਂ ਹੀ ਉਹ ਵਜਨ ਚੱਕ ਸਕਦੀ ਆ, ਤਾਂ ਉਹਦੀ ਕੋਈ ਤਕਲੀਫ ਨਹੀਂ ਆਉਂਦੀ, ਗਰਦਨ ਮਜ਼ਬੂਤ ਹੁੰਦੀ ਆ। ਭਾਵੇਂ 50, 60 ਕਿੱਲੋ, 70 ਕਿੱਲੋ, ਮੀਂਹ ਪੈ ਦੇ ਵਿੱਚ ਆਪਾਂ ਜਦ ਵਜਨ ਚੱਕ ਲੈਂਦੇ ਹਾਂ ਤਾਂ ਉਹ ਗਰਦਨ 'ਤੇ ਪ੍ਰੈਸ਼ਰ ਪਾ ਸਕਦਾ। ਪਰ ਜੇ ਗਰਦਨ ਲਚਕੀਲੀ ਔਰ ਮਜ਼ਬੂਤ ਆ ਤਾਂ ਆਪਾਂ ਨੂੰ ਉਹਦੀ ਕੋਈ ਸਮੱਸਿਆ ਨਹੀਂ ਆਊਗੀ। ਉਸ ਤੋਂ ਬਾਅਦ ਜਦ ਆਪਾਂ ਸੱਜੇ ਖੱਬੇ ਘੁਮਾਈ, ਫਿਰ ਉਸ ਤੋਂ ਬਾਅਦ ਗੋਲ ਚੱਕਰ 'ਚ ਘੁਮਾਉਣੀ ਆ 10 ਵਾਰੀ। ਤੇ ਇਹ ਆਪਾਂ 10 ਕੁ ਵਾਰੀ ਇਹ ਕਰ ਲੈਣਾ। ਹੁਣ ਆਪਣੀ ਗਰਦਨ ਦੀ ਕਸਰਤ ਹੋ ਗਈ। ਫਿਰ ਜਿਹੜੇ ਆਪਣੇ ਦੰਦ ਨੇ, ਕਿਉਂਕਿ ਆਪਾਂ ਕਿਹੜਾ ਹੁਣ ਗੰਨੇ ਚੂਪਦੇ ਜਾਂ ਉਸ ਤਰ੍ਹਾਂ ਇਹਨਾਂ ਨੂੰ ਮਜ਼ਬੂਤ ਬਣਾਉਣ ਵਾਲਾ ਕੰਮ ਤਾਂ ਕਰਦੇ ਨਹੀਂਗੇ। ਵੈਸੇ ਸਭ ਤੋਂ ਜ਼ਰੂਰੀ ਤਾਂ ਹੁੰਦੀ ਆ ਜਿਹੜੀ ਕੁਦਰਤ ਵਿੱਚੋਂ, ਜਿਵੇਂ ਨਿੰਮ ਦੀ ਆ, ਉਸ ਤਰ੍ਹਾਂ ਦੀ ਖੇਤਾਂ ਵਿੱਚੋਂ ਪੈਦਾ ਹੋਈ ਆਪਾਂ ਨੂੰ ਦਾਤਣ ਕਰਨੀ ਚਾਹੀਦੀ ਆ। ਉਹਦਾ ਫਾਇਦਾ ਇਹ ਹੁੰਦਾ, ਉਹਦੇ ਵਿੱਚ ਗੁੱਡ ਬੈਕਟੀਰੀਆ ਹੁੰਦੇ ਨੇ ਜੋ ਆਪਣੇ ਸਰੀਰ ਲਈ ਜ਼ਰੂਰੀ ਹੁੰਦੇ ਨੇ। ਉਹ ਸਿਰਫ ਦਾਤਣਾਂ ਵਿੱਚ ਹੀ ਸਨ ਜੋ ਆਪਣੇ ਬਜ਼ੁਰਗਾਂ ਨੇ ਇਸਤੇਮਾਲ ਕੀਤਾ ਤੇ ਲੰਬੀ ਸਮੇਂ ਤੱਕ ਉਹਨਾਂ ਦੇ ਦੰਦ ਮਜ਼ਬੂਤ ਰਹੇ। ਹੁਣ ਸਭ ਤੋਂ ਪਹਿਲਾਂ ਆਪਾਂ ਮੂੰਹ ਨੂੰ ਘੁੱਟਣਾ, ਦੰਦਾਂ ਨੂੰ ਐਂ ਘੁੱਟਣਾ ਪੂਰੇ ਜ਼ੋਰ ਨਾਲ, ਮਤਲਬ ਘੁੱਟਣ ਤੋਂ ਬਾਅਦ ਫਿਰ ਇਹਦੀ ਮਾਲਿਸ਼ ਕਰਨੀ ਆ। ਇਹ ਕਰ ਲਈ। ਫਿਰ ਹਲਕੀ ਜਿਹੀਆਂ ਉਂਗਲੀਆਂ ਨਾਲ ਆਪਾਂ ਨੇ ਆਹ ਅੱਖਾਂ 'ਤੇ ਫੇਰਨਾ ਤਾਂ ਕਿ ਅੱਖਾਂ ਮਜ਼ਬੂਤ ਹੋਣ। ਫਿਰ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਐਂ ਦੱਬਣਾ ਮੱਥੇ ਨੂੰ ਤਾਂ ਕਿ ਜਿਹੜਾ ਆਪਣੇ ਮਜ਼ਬੂਤੀ ਵਧੇ। ਫਿਰ ਜਿਹੜਾ ਸਿਰ ਤਾਂ ਉਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਦੱਬਣਾ। ਇਹ ਤਾਂ ਆਪਣੀ ਹੋ ਗਈ। ਹੁਣ ਆਪਾਂ ਅੱਖਾਂ ਦੀ ਬਹੁਤ ਜ਼ਰੂਰਤ ਪੈਂਦੀ ਹੈ, ਅੱਖਾਂ ਦੀ ਕਸਰਤ ਬਾਰੇ ਗੱਲਬਾਤ ਕਰੀਏ। ਮੰਨ ਲਓ ਤੁਸੀਂ ਕਿਸੇ ਕੁਰਸੀ 'ਤੇ ਬੈਠੇ ਹੋ, ਕਮਰੇ 'ਚ ਬੈਠੇ ਹੋ, ਤਾਂ ਅੱਖਾਂ ਦੀ ਕਸਰਤ, ਜਿਨ੍ਹਾਂ ਦੀ ਨਿਗਾਹ ਘਟਦੀ ਆ, ਉਹਨਾਂ ਨੇ ਕਿਵੇਂ ਮਜ਼ਬੂਤ ਕਰਨਾ। ਆਪਾਂ ਸਭ ਤੋਂ ਪਹਿਲਾਂ ਮੂੰਹ ਨੂੰ ਸਹੀ ਜਗ੍ਹਾ ਰੱਖ ਕੇ ਨਾ 10 ਕੁ ਵਾਰੀ ਉੱਪਰ ਥੱਲੇ ਇਹ ਪਾਸੇ ਕਰਨਾ, ਸੱਜੇ ਪਾਸੇ, ਉਹ 10 ਕੁ ਵਾਰੀ ਇੱਧਰ ਨੂੰ ਕਰ ਲਓ। ਤੇ ਇਹਦੇ ਨਾਲ ਅੱਖਾਂ ਜਿਹੜੀ ਡਾਇਰੈਕਸ਼ਨ 'ਚ ਆਪਾਂ ਨਹੀਂ ਘੁਮਾਈਆਂ, ਉਹ ਵੀ ਘੁਮਾਉਣ ਨਾਲ ਉਹ ਨਸਾਂ ਮਜ਼ਬੂਤ ਹੁੰਦੀਆਂ ਨੇ। ਫਿਰ ਆਪਾਂ ਗੋਲ ਚੱਕਰ 'ਚ ਘੁਮਾਵਾਂਗੇ। ਉਹ ਚੱਕਰ 'ਚ ਜਿਹੜੇ ਪਾਸੇ ਨੂੰ ਘੁਮਾਇਆ, ਉਦੋਂ ਬਾਅਦ ਦੂਏ ਪਾਸੇ ਨੂੰ ਘੁਮਾ ਲੈਣਾ।
10 ਕੁ ਵਾਰੀ ਇਹਨੂੰ ਘੁਮਾ ਲਓ। ਮੈਂ ਗਿਣਤੀ ਘੱਟ ਕਰ ਰਿਹਾ, ਮਤਲਬ ਦੱਸਣ ਲਈ ਉਹ ਵੀ 10 ਕੁ ਵਾਰੀ ਆਪਾਂ ਉਸ ਤਰ੍ਹਾਂ ਦੂਏ ਪਾਸੇ ਨੂੰ ਘੁਮਾ ਲਏ। ਉਸ ਤੋਂ ਬਾਅਦ ਜਦੋਂ ਆਪਾਂ ਨੇ ਸਾਰੀਆਂ ਕਸਰਤਾਂ ਕਰ ਲਈਆਂ, ਉੱਪਰ ਥੱਲੇ, ਉੱਪਰ ਥੱਲੇ, ਗੋਲ ਚੱਕਰ, ਗੋਲ ਚੱਕਰ, 10-10 ਕਰ ਲਏ, ਫਿਰ ਅੱਖਾਂ ਨੂੰ ਐਂ ਮੀਚਣਾ, ਘੱਟੋ ਘੱਟ 20 ਵਾਰੀ ਆਪਾਂ ਨੇ ਮੀਚਣਾ ਤਾਂ ਕਿ ਪੁਤਲੀਆਂ ਮਜ਼ਬੂਤ ਹੋਣ, ਇਹਨਾਂ ਦੀ ਕਸਰਤ ਜ਼ਿਆਦਾ ਹੋ ਜਾਵੇ। ਹੁਣ ਆਪਾਂ ਜਿਵੇਂ ਮੀਚ ਕੇ ਇਹਨਾਂ ਨੂੰ ਖੋਲ੍ਹਿਆ, ਫਿਰ ਆਪਾਂ ਨੇ ਕੁਝ ਦੇਰ ਲਈ ਇਹਨਾਂ ਨੂੰ ਆਰਾਮ ਦੇਣਾ, ਮਤਲਬ ਇਸ ਤਰ੍ਹਾਂ ਦੱਬਣ ਦੀ ਕੋਈ ਲੋੜ ਨਹੀਂ, ਬਸ ਇਹਨਾਂ ਨੂੰ ਆਪੇ ਆਰਾਮ ਆ ਜਾਣਾ। ਹੁਣ ਜਦੋਂ ਇਹ ਸਾਰੀ ਕਸਰਤ ਕਰਨ ਤੋਂ ਬਾਅਦ ਤੁਸੀਂ ਅੱਖਾਂ ਖੋਲ੍ਹੋਗੇ ਤਾਂ ਉਹਦੀ ਨਿਗਾਹ ਵੀ ਕਾਫੀ ਤੇਜ਼ ਹੋ ਜਾਂਦੀ ਆ। ਮਤਲਬ ਜਿਵੇਂ ਕਿਸੇ ਤੋਂ ਧਾਗਾ ਨਹੀਂ ਪੈਂਦਾ ਜਾਂ ਉਹ ਅੱਖਾਂ ਜ਼ਿਆਦਾ ਪੜ੍ਹਨ ਨਾਲ, ਕੰਮ ਕਰਨ ਨਾਲ ਥੱਕ ਜਾਂਦੀਆਂ ਨੇ, ਤਾਂ ਦੁਬਾਰਾ ਤੋਂ ਉਹ ਮਜ਼ਬੂਤ ਹੋ ਜਾਂਦੀਆਂ ਨੇ। ਇਸ ਤਰ੍ਹਾਂ ਆਪਾਂ ਅੱਖਾਂ ਦੀ ਕਸਰਤ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਜੇ ਹੁਣ ਕੰਨਾਂ ਦੀ ਵੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਅਤੇ ਕੰਨਾਂ ਦੇ ਵਿੱਚ ਆਪਾਂ ਜਿਹੜੀਆਂ ਆਹ ਹੈਗੀਆਂ ਨੇ ਜੀ ਆਪਣੇ ਹੇਠਲੀਆਂ ਆਹ ਜਗ੍ਹਾ, ਇਹਨੂੰ ਫੜ ਕੇ 10 ਕੁ ਵਾਰੀ ਐਂ ਘੁਮਾ ਦਿਓ ਅੱਗੇ ਪਿੱਛੇ ਅੱਗੇ। ਸਕੂਲਾਂ 'ਚ ਕੰਨ ਤਾਂ ਹੀ ਫੜਾਉਂਦੇ ਵੀ ਦਿਮਾਗ ਚੱਲ ਪਵੇ, ਬੈਠਕਾਂ ਵੀ ਕਢਾ ਦਿੰਦੇ ਸੀਗੇ। ਆਹ ਲਓ ਜੀ, ਇਹ ਕੰਨਾਂ ਦੀ। ਫਿਰ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਵੀ ਆਪਾਂ, ਮੈਂ ਤਾਂ ਇਹਨਾਂ ਨੂੰ 100 ਵਾਰੀ ਤੱਕ ਦੱਬ ਦਿੰਦਾ, ਇਸ ਤਰ੍ਹਾਂ ਵੀ ਦੱਬੋ, ਇਹਦੇ ਨਾਲ ਤੁਹਾਡੇ ਕੰਨਾਂ ਦੀਆਂ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ, ਤਾਕਤ ਮਿਲਦੀ ਆ, ਘੱਟੋ ਘੱਟ 100 ਵਾਰੀ। ਸੋ ਇਸ ਤਰ੍ਹਾਂ ਆਪਾਂ ਛੋਟੀਆਂ ਛੋਟੀਆਂ ਕਸਰਤਾਂ ਕਰਕੇ ਪੈਰਾਂ ਦੇ ਅੰਗੂਠਿਆਂ ਤੋਂ ਲੈ ਕੇ ਕੰਨਾਂ ਤੱਕ ਚਲੇ ਗਏ। ਹੁਣ ਕੰਨਾਂ ਦੀ ਕੋਈ ਕਸਰਤ ਨਹੀਂ ਕਰਾਉਂਦਾ, ਅੱਖਾਂ ਦੀ ਨਹੀਂ ਕਰਾਉਂਦੇ, ਪਰ ਇਹਨਾਂ ਦੋ ਅੰਗਾਂ ਦੀ ਤਾਂ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਹੋਰ ਆਪਾਂ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਕੋਈ ਪੈਸੇ ਤਾਂ ਲੱਗੇ ਨਹੀਂ ਗੇ, ਨਾ ਆਪਾਂ ਕਿਸੇ ਨੂੰ ਦਿੱਤਾ, ਆਪਣੇ ਖੇਤਾਂ 'ਚ ਕੰਮ ਕਰਦੇ ਕਰਦੇ ਆਪਾਂ ਇਹ ਕਸਰਤਾਂ ਕਰ ਸਕਦੇ ਹਾਂ। ਸਵੇਰੇ ਸਾਝਰੇ ਕਰੋ ਅਤੇ ਖਰਚਾ ਕੋਈ ਨਹੀਂ ਹੈਗਾ। ਸਰੀਰ ਵੀ ਆਪਣਾ, ਖੇਤ ਵੀ ਆਪਣਾ, ਟਾਈਮ ਵੀ ਆਪਣਾ। ਜੇ ਆਪਣੇ ਸਰੀਰ ਨੂੰ ਆਪਾਂ ਟਾਈਮ ਦੇਵਾਂਗੇ ਤਾਂ ਜ਼ਿਆਦਾ ਮਜ਼ਬੂਤ, ਫੁਰਤੀਲਾ। ਜਿਵੇਂ ਤੁਹਾਡਾ ਦਿਮਾਗ ਤੇਜ਼ ਆ, ਆਪਣਾ ਸਰੀਰ ਵੀ ਤੇਜ਼ ਕਰੋ ਅਤੇ ਮੌਸਮ ਨਾਲ ਲੜਨ ਦੀ ਤਾਕਤ ਵਧਾਈਏ ਤਾਂ ਕਿ ਸਾਡੇ 'ਤੇ ਗਰਮੀ ਸਰਦੀ ਦਾ ਅਸਰ ਨਾ ਹੋਵੇ, ਸਾਨੂੰ ਖੰਘ, ਜ਼ੁਕਾਮ, ਬੁਖਾਰ, ਨਮੂਨੀਆ, ਸਿਰ ਦਰਦ, ਪਰੇਸ਼ਾਨੀ ਨਾ ਹੋਵੇ ਅਤੇ ਇਸ ਤਰ੍ਹਾਂ ਆਪਣੇ ਜ਼ਿੰਦਗੀ ਨੂੰ ਅਸੀਂ ਵਧੀਆ ਬਣਾਈਏ, ਮਜ਼ਬੂਤ ਬਣਾਈਏ ਤਾਂ ਕਿ ਅਸੀਂ ਸਭ ਦਾ ਭਲਾ ਕਰ ਸਕੀਏ। ਕੁਦਰਤੀ ਖੇਤੀ, ਕੁਦਰਤੀ ਖੇਤੀ ਮਾਹੌਲ, ਉਧਰ ਉਰੇ ਦੀ ਆਕਸੀਜਨ, ਸਾਰਾ ਕੁਛ ਮਿਲ ਜੁਲ ਕੇ ਪਰਮਾਤਮਾ ਦੀ ਉਹ ਰਜ਼ਾ ਦੇ ਵਿੱਚ ਰਹਿ ਕੇ ਅਸੀਂ ਕੰਮ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਆਪਣੇ ਵਾਤਾਵਰਨ ਨੂੰ, ਆਪਣੇ ਸਮਾਜ ਨੂੰ ਵਧੀਆ ਬਣਾਉਣ ਲਈ ਸਾਨੂੰ ਖੁਦ ਨੂੰ ਤੰਦਰੁਸਤ ਹੋਣਾ ਜ਼ਰੂਰੀ ਆ। ਜੇ ਹੁਣ ਕੁਦਰਤੀ ਖੇਤੀ ਕਿਸਾਨ ਹੀ ਬਿਮਾਰ ਨਜ਼ਰ ਆ ਰਿਹਾ ਤਾਂ ਗੱਲ ਨਹੀਂ ਬਣਨੀ। Kudrati kheti kissan ਕੋਈ ਵੀ ਆ, ਉਹ ਤੰਦਰੁਸਤ, ਸਿਹਤਮੰਦ ਨਜ਼ਰ ਆਉਣਾ ਚਾਹੀਦਾ ਤਾਂ ਕਿ ਦੂਜਿਆਂ ਦਾ ਯਕੀਨ ਬਣੇ ਵੀ ਇਹ ਲੋਕ ਤੰਦਰੁਸਤ ਨੇ, ਸਾਨੂੰ ਵੀ ਤੰਦਰੁਸਤ ਕਰ ਲੈਣਗੇ। ਸੋ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਸਮਾਂ ਆਪਣੇ ਸਰੀਰ ਨੂੰ ਜ਼ਰੂਰ ਦਈਏ, ਜਿਵੇਂ ਮੋਬਾਇਲ ਨੂੰ ਚਾਰਜ ਕੀਤਾ ਜਾਂਦਾ, ਆਪਣੇ ਸਰੀਰ ਨੂੰ ਵੀ ਦਈਏ। ਅਤੇ ਹਲਕੀਆਂ ਫੁਲਕੀਆਂ ਕਸਰਤਾਂ ਨੇ, ਘਰੇ ਬੈਠ ਕੇ, ਖੜ੍ਹ ਕੇ, ਆਰਾਮ ਟਾਈਮ ਕਿਸੇ ਟਾਈਮ ਵੀ ਕਰ ਸਕਦੇ ਹਾਂ। ਸੋ ਇਹ ਸਾਰੇ ਅੰਗ ਆਪਣੇ ਹਿੱਲ ਸਕਦੇ ਨੇ। ਬਾਕੀ ਜਿਹੜੀਆਂ ਹੋਰ ਐਕਸਰਸਾਈਜ਼ਾਂ ਨੇ, ਯੋਗ ਦੀਆਂ ਕਿਰਿਆਵਾਂ ਨੇ, ਉਹ ਵੀ ਆਪਾਂ ਸਾਂਝੀਆਂ ਕਰਾਂਗੇ ਤਾਂ ਕਿ ਆਪਾਂ ਜਿਹੜਾ 2025 ਆ, ਇਹਦੇ ਵਿੱਚ ਇਹ ਆਦਤਾਂ ਸਾਨੂੰ ਅਪਣਾਉਣੀਆਂ ਚਾਹੀਦੀਆਂ ਨੇ। ਵੀ ਇੱਕ ਹਰੇਕ ਨਵੇਂ ਸਾਲ 'ਤੇ ਜੇ ਇੱਕ ਬੁਰੀ ਆਦਤ ਛੱਡਦੇ ਹਾਂ, ਇੱਕ ਚੰਗੀ ਅਪਣਾਉਂਦੇ ਹਾਂ, ਤਾਂ ਸਾਡੇ 'ਚ ਦੋ ਗੁਣ ਵੱਧਦੇ ਨੇ। ਜਿਵੇਂ ਆਪਾਂ ਆਪਣੇ ਜਨਮ ਦਿਨ ਦੇ ਉੱਤੇ ਮਤਲਬ ਇਹ ਗੱਲ ਧਿਆਨ 'ਚ ਰੱਖੀਏ ਵੀ ਮੈਂ ਇੱਕ ਚੰਗੀ ਆਦਤ ਅਪਣਾਊਂਗਾ। ਚੰਗੀ ਆਦਤ ਦੇ ਵਿੱਚ ਤੁਸੀਂ ਆਪਣੇ ਸਰੀਰ ਲਈ ਯੋਗ ਕਰ ਸਕਦੇ ਹੋ ਜਾਂ ਮਜ਼ਬੂਤ ਬਣਾ ਸਕਦੇ ਹੋ ਤੇ ਰੁੱਖ ਲਾ ਸਕਦੇ ਹੋ, ਵਾਤਾਵਰਨ ਬਚਾ ਸਕਦੇ ਹਾਂ ਤੇ ਗੁਰੂ ਸਾਹਿਬ ਦੇ ਸਿਧਾਂਤਾਂ ਅਨੁਸਾਰ ਜੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਵੀ ਮੈਂ ਇਹਦੇ ਲਈ ਜ਼ਿੰਦਗੀ, ਪਰ ਇਹ ਤੋਂ ਖਿਲਾਫ ਨਹੀਂ ਜਾਊਂਗਾ। ਸੋ ਉਸ ਤਰ੍ਹਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਹਰੇਕ ਨਵੇਂ ਸਾਲ 'ਤੇ ਆਪਾਂ ਇੱਕ ਚੰਗੀ ਆਦਤ ਅਪਣਾਈਏ, ਇੱਕ ਮਾੜੀ ਛੱਡੀਏ, ਤਾਂ ਆਪਣਾ ਜੀਵਨ ਹੋਰ ਵੀ ਵਧੀਆ ਹੋ ਜਾਊਗਾ। ਸੋ ਸਾਰਿਆਂ ਦਾ ਧੰਨਵਾਦ। ਆਪਾਂ ਰਲ ਮਿਲ ਕੇ ਵਾਤਾਵਰਨ ਤੇ ਲੋਕਾਂ ਦੀ ਸਿਹਤ ਬਚਾਈਏ। ਸੋ 2025 ਸਭ ਲਈ ਵਧੀਆ ਹੋਵੇ, ਕਿਉਂਕਿ ਆਪਣਾ ਸਾਲ ਤਾਂ ਅੱਗੇ ਜਾ ਕੇ ਸ਼ੁਰੂ ਹੋਣਾ, ਜਦੋਂ ਮੌਸਮ ਵੀ ਬਦਲ ਜੂਗੀ, ਰੁੱਤ ਵੀ ਬਦਲ ਜੂਗੀ ਤੇ ਫਸਲ ਵੀ ਨਵੀਂ ਆਉਂਦੀ ਆ। ਇਹ ਸਾਲ ਵੀ ਸਾਰਿਆਂ ਨੂੰ ਮੁਬਾਰਕ ਹੋਵੇ ਜੋ ਅੰਗਰੇਜ਼ੀ ਆ, ਪਰ ਦੇਸੀ ਸਾਲ ਦਾ ਜਿਹੜਾ ਆਨੰਦ ਆ, ਉਹ ਕੁਦਰਤ ਦੇ ਹਿਸਾਬ ਨਾਲ ਹੈ। ਸੋ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।